ਹੈਲੋ ਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ, ਮਤਲਬ ਮੈਂ ਵੀ ਠੀਕ ਆ ਹੁਣ ਪਹਿਲਾਂ ਨਾਲੋਂ ਕਾਫੀ, ਤੇ ਸੀਰਤ ਵੀ ਠੀਕ ਆ। ਤੇ ਆਪਾਂ ਆਏ ਹੋਏ ਸੀਗੇ ਸੀਰਤ ਦੇ ਨਾਨਕੀ, ਤੇ ਇੱਥੇ ਬਾਕੀ ਭੈਣ ਹੁਣੀ ਵੀ ਆਏ ਹੋਏ ਨੇ, ਤੇ ਅਜੂ ਵੀ ਆਇਆ ਹੋਇਆ ਵਾ, ਹਨਾ, ਭਾਂਜਾ ਆਪਣਾ। ਤੇ 2 ਦਿਨ ਹੋ ਗਏ ਆਪਾਂ ਨੂੰ ਇੱਥੇ ਆਇਆਂ ਹੋਇਆਂ ਨੂੰ, ਪਰ ਮੈਂ ਵੀਡੀਓ ਸ਼ੂਟ ਨਹੀਂ ਸੀ ਕੀਤੀ, ਅੱਜ ਹੀ ਕੀਤੀ ਆ। ਤੇ ਮਿਲਾਉਂਦੀ ਹਾਂ ਤੁਹਾਨੂੰ ਅੱਗੇ ਮੈਂ ਉਹਨਾਂ ਦੇ ਨਾਲ। ਤੇ ਬਾਕੀ ਅੱਜ ਸੀਰਤ ਦੇ ਪਾਪਾ ਵੀ ਆ ਗਏ ਆ ਸਵੇਰੇ, ਤੇ ਸੀਰਤ ਹੁਣ ਉਹਨਾਂ ਦੇ ਕੋਲ ਆ। ਕਿੱਥੇ ਪਾਪਾ? ਪਾਪਾ ਕਿੱਥੇ ਨੇ? ਕਿੱਥੇ? ਆ ਜੇ, ਆ ਜੇ ਪਾਪਾ, ਆ ਜੇ ਪਾਪਾ ਵੀ ਆ ਗਏ। ਇਹਦੀ ਮਾਸੀ ਕਹਿੰਦੀ ਵਾਲ ਆਈਂ ਰੱਖ, ਆਈਂ ਹੇਅਰ ਬੈਂਡ ਲਾ। ਗੋਪੀ ਕਹਿੰਦਾ ਚੁੰਡੀਆਂ ਕਰੋ। ਮੈਂ ਕਿਹਾ ਦੋਨਾਂ ਦੇ ਵੀ ਰੱਖ ਲੈਂਦੇ ਆ, ਬਿੰਦ ਝੱਟ ਆਏਂ ਕਰ ਦਿੰਦੇ ਆ, ਫਿਰ ਆਏਂ ਕਰ ਦਾਂਗੇ। ਉਹ ਦੀਦੀ ਦੀਆਂ, ਉਹ ਦੀਦੀ ਦੀਆਂ ਚੱਪਲਾਂ।
ਚੀਜ਼ੀ ਖਾ ਲਈ ਤੂੰ? ਚੀਜ਼ੀ ਖਾ ਲਈ? ਉਹ ਦਿਖਾਉਣਾ।
ਬਸ।
ਮੱਛੀ, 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 ਮੱਛੀ।
ਚੀਜੀ।
ਇਹਨੂੰ ਦੇ, ਇੱਕ ਅੱਧਾ ਖਾ ਲਿਆ, ਮੁੜ ਕੇ ਛੱਡ ਦੇ। ਪੁੱਤ ਰਹਿਣ ਦੋ। ਲੈਣ ਦੇ।
ਨਹੀਂ, ਸੈਂਡਲ ਲੈ ਗਿਆ ਉਹਦਾ।
ਨਹੀਂ, ਤੁਸੀਂ ਗਾਰਡ ਨੂੰ ਕਹਿ ਕੇ ਫੋਨ ਕਰਦੀ, ਗਾਰਡ ਨੂੰ ਫੋਨ।
ਲੈ ਆਉਨੇ ਆ, ਕਾਹਨੂੰ ਰੌਲਾ ਪਾਇਆ?
ਦੱਸ ਦੇਣਾ। ਇਹ ਮਾਸੀ, ਫੁੱਫੜ ਨੂੰ ਰੋਟੀ ਵਗੈਰਾ ਨਹੀਂ ਦੇਣੀ ਗੀ? ਰੋਟੀ ਜਮਾਂ ਨਹੀਂ ਖਾਣੀ ਰੋਟੀ?
ਫੁੱਫੜ ਨੂੰ ਨਹੀਂ, ਦਲੀਆ ਅੱਜ ਲੈ ਕੇ ਜਾਣਾ ਸੀਗਾ। ਤੇ ਰਾਜੂ ਵੀਰ ਨੇ, ਹਾਂ, 2 ਘੰਟਿਆਂ ਬਾਅਦ ਆਉਣਾ, ਕਹਿੰਦਾ ਮੈਂ 2 ਘੰਟਿਆਂ ਬਾਅਦ ਜਾਊਂਗਾ। ਤੇ ਉਸ ਹਿਸਾਬ ਦੇ ਨਾਲ ਫਿਰ।
ਆਹ ਦੇਖੋ, ਤੁਹਾਡਾ ਬੱਚਾ ਕੰਮ ਕਰਦਾ।
ਜੱਪੂ ਆਲੂ ਕੱਟ ਰਿਹਾ ਵਾ। ਕੁੜੀ, ਇੱਧਰ ਨੂੰ ਮੂੰਹ ਕਰ। ਇੱਧਰ ਇਹਨੂੰ ਵੀ।
ਇੱਧਰ ਕੁੜੀ, ਕੁੜੀ ਇੱਧਰ ਨੂੰ ਮੂੰਹ ਕਰ। ਕੁੜੀ ਸਾਡੀ ਦੇਖਦੀ ਆ।
ਉਹ ਵਲੌਗ 'ਚ ਬਿਜ਼ੀ ਆ।
ਸ਼ਾਰਟ ਫਿਲਮ ਦੇਖਦੀ ਆ।
ਜੱਪੂ, ਪੇਪਰ ਹੋ ਗਿਆ ਪੁੱਤ ਸਾਰੇ ਅੱਜ? ਹੁਣ ਛੁੱਟੀਆਂ ਕਿੰਨੀਆਂ ਮਿਲ ਗਈਆਂ? ਐਵੇਂ ਕਿਵੇਂ ਨਹੀਂ ਪਤਾ ਪੁੱਤ, ਪਤਾ ਰੱਖਿਆ ਕਰ।
ਹੈਂ? ਆ ਦੇਖੀ ਮੇਰੇ ਕਿਹੜਾ ਬੜਾ
ਅੱਜ ਹਾਂ।
ਉਹ ਮੈਂ ਵੀ ਰੋਟੀ ਵੇਲ ਕੇ, ਵੇਲ ਕੇ ਨਹੀਂ, ਰਾੜ ਕੇ ਫੁੱਲੀ ਹੋਈ ਸੀਗੀ, ਮੈਂ ਉੱਪਰ ਦੀ ਸੀ ਐਂ ਸਿੱਟੀ, ਉਹਦੀ ਗੈਸ ਹੀ ਨਹੀਂ ਨਿਕਲਦੀ ਭਾਫ।
ਹਾਂ, ਉਹ ਬਹੁਤ ਭੈੜੀ ਜਿਹੀ ਹੁੰਦੀ ਹੈ।
ਇੰਨਾ ਮੋਟਾ ਛਾਲਾ ਹੋ ਗਿਆ ਤੇ ਫਿਸ ਗਿਆ ਹੁਣ ਤਾਂ।
ਹਾਂ।
ਇੰਨਾ ਮੱਚੇ ਨਾ ਮੱਚੇ, ਬੜਾ ਹੀ ਜ਼ਿਆਦਾ, ਮੇਰਾ ਜਾਨ ਨਹੀਂ ਨਿਕਲੀ।
ਜੱਪੂ, ਪੇਪਰ ਕਾਹਦਾ ਸੀ?
ਹਿੰਦੀ ਦਾ ਸੀਗਾ?
ਪੰਜਾਬੀ ਦਾ ਸੀ।
ਅੱਛਾ, ਪੰਜਾਬੀ ਦਾ ਸੀ।
ਮਾਤੀ।
ਇਹ ਹਿੰਦੀ ਤਾਂ ਇਹਦੀ ਹਿੰਦੀ ਨਾਲ ਬਣਦੀ ਬਹੁਤ, ਹਿੰਦੀ ਬੋਲ ਜਾਂਦੀ ਹੈ ਵਿੱਚ ਵਿੱਚ ਇਹ।
ਇਹ ਪੰਜਾਬੀ 'ਚ ਵੀ ਹਿੰਦੀ ਲਿਖਦੀ ਆ, ਜੇ ਸੱਸਾ ਪਾਉਣਾ, ਮੰਮਾ ਪਾਉਣਾ, ਰਾਰਾ, ਇਹ ਹਿੰਦੀ ਦੀ ਲਿਖ ਦਿੰਦੀ ਆ ਪੰਜਾਬੀ 'ਚ।
ਇਹਦੇ ਵੀ ਦੋਨੇ ਹੱਥਾਂ ਨਾਲ ਸੀਰਤ ਦੇ ਮੈਨੂੰ ਲੱਗਦਾ ਦੋਨੇ ਹੱਥ ਹੀ ਚੱਲਣਗੇ। ਇਹ ਜੱਪੂ ਦੇ ਵੀ ਦੋਨੇ ਹੱਥ ਹੀ ਚੱਲਦੇ ਆ।
ਇਹ ਦੋਨੇ ਹੱਥਾਂ ਨਾਲ।
ਸੀਰਤ ਦੇ ਵੀ ਦੋਨੇ ਹੱਥ ਹੀ ਚੱਲਣਗੇ ਮੈਨੂੰ ਲੱਗਦਾ।
ਦੋਨੇ ਹੱਥਾਂ ਨਾਲ ਲਿਖਦੀ ਆ।
ਖਾਣ ਪੀਣ ਮੌਕੇ ਚਮਚਾ ਦੋਨੇ ਹੱਥਾਂ ਨਾਲ ਹੀ ਚੱਲਦਾ।
ਉਹ ਵੀ ਹੱਬੂ ਆ, ਜਿਹੜੀ ਚੀਜ਼ ਨੂੰ ਛੇਤੀ ਫੜਾਏਂਗੇ ਉਹਨੂੰ ਸੱਜੇ ਨਾਲ ਫੜਨੀ, ਇੱਧਰਲੇ ਹੱਥ ਨਾਲ ਫੜਦੀ ਆ।
ਸਾਰੇ ਕੰਮ ਹੀ ਆਉਂਦੇ ਉਹਦੇ ਨਾਲ।
ਢੇਰ ਪੈ ਗਈ ਆਲੂ 'ਚ।
ਆਹ ਵੀ ਆਪਣਾ ਸੀਰਤ, ਸੀਰਤੂ ਵੀ ਸੁੱਤਾ ਪਿਆ ਵਾ।
ਖਾਂਦੇ ਕਿ ਬੜੇ ਵੱਡੇ ਆਲੂ ਉਹ ਬਰਫੀ ਚ।
ਨੀਂਦੀਆਂ ਕਰੀ ਪਹਿਲਾਂ ਹਲਤਾ ਹੁਲਤਾ ਕਰਦਾ ਹਟਿਆ ਇਹ ਤੇ ਪੂਰੀਆਂ ਹਲਤਾ ਹੁਲਤਾ, ਰੋਟੀ ਦਹੀਂ ਸਾਰਾ ਖਿਲਾਰ ਕੇ ਹਟਿਆ ਵਾ।
ਵਧੀਆ।
ਬਸ ਪੁੱਤ।
ਤੇ ਹੁਣ ਸੁੱਤਾ ਵਾ, ਸ਼ਾਂਤੀ ਆ ਹੁਣ।
ਦੋ ਦੋ ਫੁੱਲ ਕਰੇ ਪਏ। ਛੋਟਾ ਹੀ ਨਹੀਂ।
ਜੱਪੂ ਨਹੀਂ ਹੋ ਉਹਦੇ ਉਧਰ ਭੂਆ ਬੈਠੀਆਂ ਦੋਨੇ ਉਹਦੀਆਂ।
ਆਹ ਲਾਉਣ।
ਨਹੀਂ, ਨਹੀਂ, ਨਹੀਂ। ਸੀਰਤ ਦਿਖਾਇਓ।
ਸੀਰਤ ਉਧਰ ਮੰਮਾ ਦੇਖ ਪੁੱਤ, ਇੱਧਰ।
ਮੈਨੂੰ ਤਾਂ ਨੀਂਦ ਆਈ ਜਾਂਦੀ ਆ। ਠੀਕ ਆ, ਠੀਕ ਆ, ਠੀਕ ਆ। ਇੱਧਰ ਲੱਗੇ, ਇਹ ਲੇਟ ਆਏ ਆ। ਇਹ ਸਾਨੂੰ ਕਹਿੰਦੇ ਸੀ ਨਰੇਗਾ ਵਾਲੇ ਲੇਟ ਆਏ ਆ, ਇਹ ਸਾਡੇ ਦਿਹਾੜੀਏ ਵੀ ਲੇਟ ਹੀ ਆਏ ਅੱਜ। ਓ ਇਹ ਦਿਹਾੜੀਏ ਲੇਟ ਆਏ ਆ। ਚਾਹ ਚੂਹ ਬਣਾਓ ਕਹਿੰਦਾ। ਪਾਲਕ ਵੀ ਸੁਕਾਉਣੀ ਆ? ਹੈਂ? ਮੇਥੀ ਤਾਂ ਸੁਕਾ ਹੀ ਲਿਓ। ਇਹ ਤਾਂ ਹਜੇ ਫੇਰ ਸਾਫ਼ ਆ, ਆਪਣੇ ਵਾਲੇ ਤਾਂ ਬਾਹਲਾ ਕੁਛ ਹੋ ਗਿਆ ਸੀ।
ਆਹ ਕਿਹਦੇ ਆ? ਤੈਨੂੰ ਕੀ ਪਤਾ ਵੀ ਇਹ ਮਾਮੇ ਦੇ ਆ?
ਮੈਂ ਕਿਹਾ ਵੀ ਹੈੱਡਫੋਨ ਕਹਿੰਦੀ ਆ, ਹੈੱਡਫੋਨ ਮਾਮੇ ਦੇ ਆ। ਇਹ ਲਾਉਣ ਨਹੀਂ ਦਿੰਦੀ ਆ ਪਾਪੇ ਨੂੰ, ਉਹਦੇ ਕਹਿੰਦੇ ਆ ਮਾਮਾ। ਕੋਈ ਨਾ, ਸੁੱਕੇ ਰਹਿਣ ਦੇ।
ਗੋਦੀ ਹੁਣ।
ਆਹ ਦੇ ਪਈ ਜੋਕ।
ਉਨੀ ਬਾਰਿਸ਼ ਤਾਂ ਨਹੀਂ ਆਉਂਦੀ।
ਇਹਦੇ ਉੱਤੇ ਨੂਣ ਪਾ ਦੇਵੇ, ਖੁਰ ਜਾਂਦੀ ਹੈ ਜਦੀ।
ਕੀ?
ਨੂਣ ਪਾ ਦੇਵੇ ਇਹਦੇ ਤੇ। ਆਹ ਦੇ ਪਈ। ਹਾਂ, ਇਹ ਤੇ ਨੂਣ ਪਾ ਦੇਵੇ ਨਾ, ਫਿਰ ਇਹ ਖੁਰ ਜਾਂਦੀ ਆ।
ਕੁੜੀ ਵਿੱਚ ਵਾੜ ਦਿੰਦੇ ਹੋ ਇਹਦੇ ਤੁਸੀਂ, ਹੈਂ?
ਅੱਛਾ, ਤੂੰ ਥੈਰੇਪੀ ਕਰਦਾ ਫਿਰ? ਉਹ ਦੇਖ।
ਓਏ।
ਇਹਨੂੰ ਸੀਰਤ ਨੂੰ ਵਿੱਚ ਵਾੜ ਦਿੰਦੇ ਜੋਕਾਂ ਵਿੱਚ ਆਮ ਸੈੱਟ ਸਾਰੇ।
ਗੰਦਾ ਖੂਨ ਖਿੱਚ ਲੈ, ਐ ਥੋੜਾ ਚਿੰਬੜਦੀ ਨੀ।
ਚਿੰਬੜ ਨੂੰ ਕੀ, ਉਹ ਲੱਤ ਨੂੰ ਚਿੰਬੜ ਦੇ।
ਓਕੇ।
ਇਹਨੂੰ ਦੱਸ ਦੱਸ ਕੇ ਚਿੰਬੜਨਾ ਵੀ ਚਿੰਬੜਦੀ।
ਉਹ ਦੇਖ ਕਿੱਧਰ ਨੂੰ ਜਾਂਦੀ ਆ।
ਇਹ ਆ ਕੀ ਹੈ ਦੀਪੇ, ਕੜੀ ਪੱਤਾ ਹੀ?
ਇਹ ਕੜੀ ਪੱਤਾ ਮੰਮੀ ਨੇ ਲਾਇਆ ਸੀ, ਉਹਦੇ ਪਰਲਾ ਪਾਸਾ ਡਾਹਣਾ ਜਿਹਾ ਰਹਿ ਗਿਆ, ਉਹ ਇਹਨੇ ਵੱਢਤਾ ਗੁਰਪ੍ਰੀਤ ਨੇ।
ਵੱਡੇ ਹੋਏ ਨੂੰ।
ਹੋਰ ਇਹ ਤਾਂ ਵਧੀਆ ਰਹਿੰਦਾ।
ਇਹਨੂੰ ਹੋ ਲੈਣ ਦਿਓ, ਇਹਨਾਂ ਨੇ ਗੁਲਾਬ ਵੀ ਸੁੱਕ ਗਿਆ।
ਗੁਲਾਬ ਨਹੀਂ ਹੈਗਾ ਇਹ, ਉਹੀ ਆ ਇਹ ਤਾਂ।
ਨਹੀਂ, ਸੁਨੀਲ ਦੇ ਫੁੱਲ ਲੱਗਦੇ ਵੀਰੇ।
ਨਹੀਂ, ਇਹ ਗੁਲਾਬ ਦੇ ਫੁੱਲ ਥੋੜੀ ਆ।
ਸੁਨੀਲ ਦੇ ਫੁੱਲ ਲੱਗਦੇ ਆ ਉਹ।
ਹੋ ਸੁਨੀਲ ਦੇ ਨਹੀਂ, ਚਿੱਟੇ ਚਿੱਟੇ ਫੁੱਲ ਮੇਜੇ ਹੁੰਦੇ ਆ।
ਲਵੀ ਨੂੰ ਮੈਂ ਕਹੀ ਨਾ ਲਿਆ।
ਆ ਵੀ ਮੰਮੀ ਨੇ ਲਾਇਆ ਹੋਇਆ ਲਸਣ ਜਿਹਾ, ਇਹ ਆਪੇ ਹਰਾ ਹੋ ਜਾਣਾ। ਹਾਂ ਹਾਂ, ਪੱਟ ਦੇ।
ਕੀ ਪਤਾ।
ਹਰੇ ਹੋ ਜਾਂਦੇ।
ਬਸ ਹੋ ਗਿਆ ਹੁਣ ਤਾਂ।
ਪੱਟ ਤੇ। ਖੜੇ ਵੀ ਉੱਤੇ ਜੀ, ਇਹ ਜੜਾਂ ਡੂੰਘੀਆਂ ਨਹੀਂ ਲੱਗੀਆਂ।
ਮੈਂ ਉਹਨੂੰ ਕਿਹਾ ਮੈਂ ਆਪ ਹੀ ਲਾਉਂਗਾ, ਉਹਨੇ ਲੈ ਕੇ ਪਾਣੀ ਵੀ ਨਹੀਂ ਲੱਗਿਆ।
ਆ ਕੜੀ ਪੱਤਾ ਤਾਂ ਹੋ ਜਾਂਦੇ।
ਹਾਂ, ਅਸਲੀ ਦਰਖਤ ਆਹ ਦੇ ਪਰੇ ਆ, ਕੜੀ ਪੱਤਾ ਦਾ ਦੇ।
ਆਹਾ।
ਡਾਹਣਾ ਪਰੇ ਪਰੇ ਆ ਉਹਦੇ, ਮੋਟਾ ਜਿਹਾ ਨਹੀਂ, ਹੱਡ ਜਾ, ਹੱਡ ਜਾ ਕਹਿੰਦੀ ਆ।
ਬਾਹਲਾ ਜਾਲ ਜਿਹਾ ਪੈ ਗਿਆ ਸੀ ਇਹਦਾ।
ਕੜੀ ਪੱਤੇ ਦਾ ਸਿਰ ਤੇ ਲਾਉਣਾ ਬਾਹਲਾ ਵਧੀਆ।
ਲੋੜ ਹੀ ਨਹੀਂ। ਮਹਾਰਥੀ।
ਉਹਦੀ ਬਾਅਦ ਗੁੱਡੀਆਂ ਬਣ ਗਈਆਂ। ਅਜੇ ਗੁੱਡੀਆਂ ਬਣ ਗਈਆਂ।
ਕੀ ਟਾਈਮ ਕਿੰਨਾ ਹੋ ਗਿਆ? 9:30।
9:30 ਹੋ ਗਿਆ।
9:30 ਲੱਗੇ ਹੋਏ ਆ ਤਾਸ਼ ਖੇਡਣ ਭਾਬੀ ਦਿਓਰ। ਪਹਿਲੀ ਵਾਰੀ ਮੈਂ ਵੈਸੇ ਭਾਬੀ ਬਣ ਗਈ ਆ ਤੇ ਦੂਜੀ ਵਾਰੀ ਇਹਨੂੰ ਬਣਾਉਣਾ।
ਦੇਖ ਲਓ ਕਿੰਨੀ ਵਧੀਆ ਗਲ ਬਣਾ ਲੈ।
ਸੀਟ ਸੁੱਤਾ ਪਿਆ।
ਕਿੰਨੇ ਚ ਪੈਸੇ ਮੈਨੂੰ ਮਾਸੀ ਨੇ।
ਮੈਨੂੰ ਐਵੇਂ ਲੱਗਾ ਸੱਤੀ ਧੱਕੇ ਨਾਲ।
ਕਹਿੰਦਾ ਛਿੱਕੀ ਮੇਰੀ ਆ, ਸੱਤੀ ਮੇਰੀ ਮੰਮੀ ਦੀ ਆ ਕਹਿੰਦਾ।
ਛਿੱਕੀ ਹੈ ਮੇਰੀ।
ਹੈਂ?
ਅੱਟ ਤੇ ਚਕਾਤਾ।
ਇੱਕ ਤੇ ਸੋਚ।
ਲੱਕ ਮਾਰਨ ਲਈ ਤਿਆਰ।
ਚੱਲ ਮਾਸੀ, ਬਾਰੀ ਚੱਲ।
ਲੈ ਜਾ।
ਲੈ ਦੇ, ਲੈ ਲਾ।
ਆਪਾਂ ਵਿਹਲੇ।
ਉਹ ਨਾ ਯਾਰ, ਬਾਰੀ ਤਾਂ ਮੈਂ ਵੀ ਖੇਡ ਜਾ।
ਨਹੀਂ, ਬਸ ਪਤਾ ਹੀ ਹੈ, ਦੋ ਤਾਂ ਪੱਤੇ ਉਹਨੇ ਪਤਾ
ਦੋ ਤਾਂ ਤੈਨੂੰ ਤਾਂ ਜਾਣੇ ਰਹਿ ਗਏ।
ਨਹੀਂ, ਤੂੰ ਚੱਲ।
ਮਾਮੇ ਕੋਲ ਤਾਂ ਹੈ ਹੀ ਨਹੀਂ।
ਐ ਹਥਿਆਰ ਨਾ ਹਿੱਟ ਹੈਗਾ ਮੇਰੇ ਕੋਲ।
ਚੱਲ।
ਆਏ ਨਹੀਂ, ਹਥਿਆਰ ਨਹੀਂ ਸਿੱਟਣੇ ਆਏ।
ਮੇਰੇ ਤੇ ਹਥਿਆਰ ਤਾਂ ਬਸ ਸਾਰੇ ਪੱਤੇ ਮੇਰੇ ਕੋਲ ਹੀ ਨੇ।
ਮੈਨੂੰ ਪਤਾ।
ਉਹ ਫਸ ਗਿਆ, ਪੱਤੇ ਖਿੱਚਣੇ ਪੈਣੇ ਆ।
ਫਸ ਗਿਆ। ਨਹੀਂ, ਉਹਦੇ ਕੋਲ ਹੈ ਨਹੀਂਗਾ। ਮੈਂ ਪਹਿਲਾਂ ਦੇਖਦਾ ਹੀ ਦੇਖ ਲਈ, ਮੈਂ ਕਿਹਾ ਦੁੱਕੀ ਨਾ ਲਾ ਦੇ।
ਉਹ ਚੱਕ ਇੱਧਰ ਇਕੱਠੇ ਕਰੂਗਾ ਹੁਣ।
ਓਏ ਯਾਰ, ਉਹਨੂੰ ਦੇ।
ਜਾਣ ਦੇ।
ਓਏ, ਉਹਨੂੰ ਦੇ।
ਉਹ ਸੱਚ ਤਿੱਖੀ ਉਹਦੀ ਸੀ।
ਆਹ ਦੇਖ।
ਚੱਲ ਮਾਮਾ।
ਆ ਵੱਡੀ।
ਮੈਂ ਹੁਣ ਉਹ ਫਸ ਗਿਆ ਉਹਦੇ ਨਾਲ। ਤੇਰੇ ਕੋਲ ਆਹ ਹੈਗਾ? ਆਹ ਹੈਗਾ ਤੇਰੇ ਕੋਲ?
ਓਏ, ਵਧੀਆ ਸੀ, ਬਚਦਾ ਸੀ, ਕਹਿੰਦਾ ਹਥਿਆਰ ਨਾ ਸਿੱਟ।
ਚਲਾ ਫਿਰ ਤੂੰ, ਫਿਰ ਬਾਰੀ ਉਹਦੀ ਆਉਣੀ ਆ, ਮੈਂ ਮੋੜਾ ਦੇ ਦੇਣਾ ਉਹਨੂੰ। ਆ ਸਾਰੇ ਪੱਤੇ ਮੈਨੂੰ ਹੀ ਫੜਨੇ ਫੜਾਉਣੇ ਪੈਣੇ।
ਪਤਾ ਸੀ।
ਆ ਮੇਰੇ ਸਾਰੇ ਪੱਤੇ ਮਾਮੇ ਕੋਲ ਜਾਣਗੇ।
ਕਹਿੰਦਾ ਕੋਈ ਨਾ, ਹਥਿਆਰ ਨਾ ਸਿੱਟੋ।
ਤੇਰੇ ਕੋਲ ਤਾਂ ਆਉਣੇ ਆ।
ਮਾਮੇ ਦੇ ਜਿਹੜੇ ਪੱਤੇ ਹੈ ਆਪਦੇ।
ਮੈਂ ਤਾਂ ਲਊਂਗਾ ਹੀ।
ਆ ਦੇਖੋ ਹੀ ਸਨਮਾਨ ਕਰ।
ਮਾਮਾ ਢਿੱਲਾ ਜਿਹਾ ਹੋ ਕੇ ਕਹਿੰਦਾ ਮੈਂ ਤਾਂ ਲਊਂਗਾ ਹੀ, ਕਹਿੰਦਾ ਹਥਿਆਰ ਨਹੀਂ
ਮਾਮੀ ਇਹਦੇ ਕੋਲ ਇੱਕ ਪੱਤਾ ਰਹਿ ਗਿਆ ਇਹਨਾਂ ਦੇ ਵਿੱਚ ਵਿਚਕਾਰ ਮੈਚ।
ਇਹਨੇ ਤਾਂ ਡਾਇਲੋਗ ਹੀ ਬਣਾ, ਕਹਿੰਦਾ ਹਥਿਆਰ ਨਹੀਂ ਸਿੱਟੀ ਦੇ ਹੁੰਦੇ।
ਚੱਲ।
ਭੈਣ ਭਰਾ ਰਹਿ ਗਏ ਬਈ।
ਆ ਦੇਖੋ ਭੈਣ ਭਰਾ ਰਹਿ ਗਏ, ਕੀ ਕਰਦੇ ਆ।
ਮੇਰੀ ਹੈਲਪ ਕਰ।
ਆ ਤੂੰ ਦੇਖ ਕੇ ਹੁਣ ਆਇਆ।
ਮੈਂ ਦੱਸਦਾ ਨਹੀਂ ਇਹਨੂੰ ਵੀ, ਇਹਨੂੰ ਵੀ ਦੇਖ ਲੈ।
ਚਲੋ ਚਲੋ, ਸਿੱਟੋ ਪੱਤੇ ਸਿੱਟੋ। ਓਏ।
ਤੂੰ ਤਾਂ ਸੁੱਖ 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 ਲਾ ਕੇ ਤੇ ਅੜੀ ਸਾਰਾ ਫੇਰ ਕਿਤੇ।
ਤੂੰ ਦੱਸਣਾ ਨੀ, ਕਹਿੰਦਾ ਸੁੱਖ, ਕਹਿੰਦਾ ਤੂੰ ਸੁੱਖ ਸੁੱਖ ਲਾੜੀ ਸਰ ਫੇਰ ਨਿਕਲੇਗੀ।
ਸੁੱਕਾ ਸੁੱਕਾ ਦੇ ਤੜਕੇ ਦੀ।
ਆ ਦੇਖੀ ਕਿੱਡਾ ਖਰਾਬ, ਉਧਰ ਪੱਤੇ ਦੇਖ ਕੇ ਆ ਕੇ।
ਮੈਂ ਤਾਂ ਕਹਿੰਦਾ ਮੈਂ ਬਣਨਾ।
ਓਏ, ਆਹ ਨਹੀਂ ਲਾਈਦਾ ਹੁੰਦਾ ਭੈਣੇ, ਆ ਲਾ।
ਮੈਂ ਲੱਕ ਮਾਰਨਾ ਹੀ ਨਹੀਂ ਆ।
ਚਲੋ ਹੁਣ।
ਉਹ ਕਹਿੰਦਾ ਮੈਂ ਲੱਕ ਨਹੀਂ ਮਾਰ।
ਲੱਕ ਤਾਂ ਮੈਂ ਵੀ ਨਹੀਂ ਮਾਰਨਾ, ਮੈਂ ਬਣ ਜੀਏ ਚਾਹੇ ਰਹਿ ਜੀਏ।
ਤੂੰ ਪੱਤੇ ਨਹੀਂ ਲਵਾਉਣੇ ਬਈ।
ਮੈਂ ਆਪੇ ਲਾ।
ਆ ਦੇਖ ਚੀਟਰ।
ਮੈਨੂੰ ਪਤਾ।
ਉਧਰ।
ਮੈਂ ਹੀ ਦਿੱਤਾ ਹੀ।
ਪੱਤੇ ਦੇ ਕੇ ਆ ਦੇਖੀ, ਆ ਦੇਖ ਕਿੱਡਾ ਰੱਬ ਹੀ ਪੱਤੇ ਦੇਖ ਕੇ, ਦੇਖ ਤੁਸੀਂ ਆ ਦੇਖ ਕੇ ਦੂਜਾ।
ਪਤਾ ਕਿਉਂ? ਆਹ ਤੇ ਮੇਰੀ ਸਾਰਾ ਨਿਕਲ ਸਕਦੀ ਨਹੀਂ ਆਪਾਂ ਆਹ ਕੱਢਤਾ।
ਦੇਖੋ ਬਈ, ਕੁਚਰ ਕੁਚਰ ਹੋ ਰਹੀ ਹੈ, ਕੁਸਰ ਕੁਸਰ। ਪਲੇਅਰ ਦਿਮਾਗ ਨਾਲ ਖੇਡ ਰਹੇ ਆ। ਆਓ ਦੇਖੀ।
ਨਹੀਂ ਬਸ ਉਂਝ ਮੈਂ ਚੱਲ ਤੂੰ ਮੈਨੂੰ ਪਤਾ ਨਿਬੇੜੋ ਕੰਮ।
ਇਹ ਤਾਂ ਸਹੀ ਪੂਰਾ ਦਿਮਾਗ ਲਾਉਣ ਲੱਗੇ ਹੋਏ ਆ।
ਖੜ ਜਾ।
ਆ ਠੀਕ ਆ, ਤੇ ਕੱਟ ਦੇ। ਹਾਂ, ਨਹੀਂ।
ਨਾ ਨਾ, ਆ ਕੀ?
ਮੈਂ ਰੱਖ ਕੇ ਲਾਉਣਾ ਓਏ ਮਾਮਾ, ਤੇਰੇ ਕੋਲ ਹੈਗਾ।
ਜੇ ਹੋਇਆ ਮੋੜਾ ਦੇ, ਮੈਂ ਭਾਬੀ ਕਹੂੰਗਾ।
ਨਾ, ਮੈਂ ਤਾਂ ਬੰਦੇ ਦੀ
ਆਹ ਦੁਕਾਨ ਦੇਖਣਾ ਨਹੀਂ, ਆ ਦੇਖ ਤੂੰ।
ਇਹ ਭੁੱਲ ਗਿਆ, ਇਹ ਭੁੱਲ ਗਿਆ।
ਤੂੰ ਦੋ
ਨਾ, ਮੈਂ ਆਹੀ ਤੇ ਸੈੱਟ।
ਮਦਦ ਕਰਨ ਗਿਆ ਸੀ।
ਤੂੰ ਦੋ ਗਲਾ।
ਬਸ ਚੱਲ, ਇਹਦੀ ਚੱਲੀ ਚੱਲ। ਉਹ ਬੰਨ ਤਾਂ ਹੈਗੀ ਇਹਨੂੰ।
ਇਹ ਤਾਂ ਐਵੇਂ ਜਿਵੇਂ ਚੱਲ ਕਈ ਵਾਰ ਵੱਜ ਵੀ ਸਕਦੀ ਹੈਗੀ।
ਪਤਾ ਨਹੀਂ ਤੂੰ ਬਾਹਲੇ ਦੁੱਕੀਆਂ ਲਈ ਫਿਰਦੀਆਂ, ਵੱਡੇ ਵੱਡੇ ਬਾਬੇ ਲਈ ਫਿਰਦੀਆਂ।
ਤੈਨੂੰ ਮਰਵਾ ਦੇਣਾ ਇਹਨੇ। ਕਹਿੰਦਾ ਇੱਥੇ ਹੀ ਚੱਲੀ ਚੱਲ।
ਚਲ ਬਸ ਬਣ
ਉਹ ਲਾਲ ਜਿਹਾ ਦੇਖ ਕੇ ਆ ਗਿਆ ਮੈਂ, ਦਿਲ ਤੋਂ ਦੇਖਿਆ ਨੀ।
ਗਏ, ਬਣ ਗਏ, ਬਣ ਗਏ।
ਚੱਲ ਤੂੰ ਮਾਰ ਲੈ ਲੱਕ, ਤੂੰ ਮਾਰ।
ਮੈਂ ਕਿਆ ਮਾਰਨਾ? ਮੈਂ ਕਿਆ ਮਾਰਨਾ?
ਇਹ ਨਾ, ਨਾ, ਮੈਂ ਸਾਰੇ ਨੇ ਮਾਰਿਆ।
ਆਪਾਂ ਨੀ ਮਾਰਨਾ ਬਈ। ਮੰਮੀ ਨਾਲ ਹੋਈ ਆ ਗੱਲ।
ਇਹ ਹੋਈ ਸੀ ਵੀ ਜੋ ਬਣੂ ਤੁਸੀਂ ਮਾਰ।
ਹਾਂ, ਇਹ ਕਹਿੰਦਾ ਸੀ ਵੀ ਮੰਮੀ ਤੂੰ ਬਿਮਾਰ ਆ, ਚੱਲ ਕੋਈ ਨਾ, ਇਹਨੇ ਕਿਹਾ।
ਮੈਂ ਕਦੋਂ ਕਿਹਾ?
ਆ ਉੱਠ ਕੇ ਖੜਾ ਹੋ ਕੇ ਲੱਕ ਮਾਰ।
ਨਾ, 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 ਨਾ ਬਈ।
ਇਹ ਕੰਮ ਕਰ।
ਨਾ ਬਈ, ਮੁੱਕਰ ਗਏ, ਦੇਖ ਲਓ, ਮੁੱਕਰ ਗਏ।
ਆ ਬੈਠ ਕੇ ਲਾ ਦੇ।
ਲੱਕ ਸੌਖਾ, ਚੁੰਨੀ ਲੈ ਲੈ ਕਹਿੰਦਾ। ਇਹਨੇ ਐ ਨਹੀਂ ਕਿਹਾ ਸੀ ਚੁੰਨੀ ਲੈ ਕੇ ਲੱਕ ਮਾਰਨਾ।
ਮੈਂ ਤਾਂ ਬਣੇ ਹੀ ਨਹੀਂ ਫਿਰ।
ਚੁੰਨੀ ਤੋਂ ਬਿਨਾਂ ਹੀ ਮਾਰ।
ਬਣੀ ਤਾਂ ਮੇਰੀ ਮੰਮੀ ਆ।
ਤੇ ਮੰਮੀ ਦਾ ਵੱਟਾ ਸਿੱਟਾ ਲਾਹੇਗਾ।
ਫੋਨ ਚ ਤਾਂ ਬਣੀ ਆ। ਫੋਨ ਚ ਤਾਂ ਬਣੀ ਆ।
ਲੈ, ਆਹ ਤਾਂ ਪਿਛਲੀ ਵਾਰ ਮਾਸੀ ਨੇ ਮਾਰਿਆ ਹੀ ਨਹੀਂ।
ਮਾਰੇ, ਮੈਂ ਲੱਕ ਮਾਰੇ।
ਓਏ।
ਦੁਬਾਰਾ ਪਲੇਅਰ।
ਠੀਕ ਹੈ।
ਸਭ ਤੋਂ ਵੱਡਾ ਲੈਜੈਂਡ ਪਲੇਅਰ ਆ।
ਮੈਂ ਕੋਈ ਨਹੀਂ। ਚਲੋ ਆ ਦੀ ਬੜਾਈ ਜਾਂਦਾ।
ਕੁੰਡੀਆਂ ਦੇ ਸਿੰਗ ਫਸ ਗਏ। ਹਾਏ। ਓਏ, ਐਡਾ ਵੱਡਾ ਪੱਤਾ ਜਿਹਾ ਲਵਾਤਾ ਉਹਦੇ ਕੋਲੋਂ, ਵਿਚਾਰੀ ਕੋਲੋਂ।
ਇਹ
ਆਪਾਂ ਹੀ ਫਸਾਣੀ।
ਨਹੀਂ ਫਸਦੇ, ਤੂੰ ਹੀ ਰੋਈ ਜਾਂਦੀ ਆ ਪਹਿਲਾਂ ਹੀ। ਲਾ ਦੇ, ਲਾ ਤਾਂ ਦੇ, ਕੋਈ ਨਾ ਤੂੰ ਤੇਰਾ।
ਤੂੰ ਤਾਂ ਰਹਿਣ ਹੀ ਦੇ।
ਲਾ ਤਾਂ ਸਹੀ ਤੂੰ। ਉਹ ਦੇਣਗੇ ਓਏ, ਲਾਗੇ ਸਲਾਹ ਜੀ ਕਰਨ।
ਜੋਕਰਾ।
ਆ ਲਾ ਦੇ, ਆ ਲਾ ਦੇ, ਆ ਲਾ ਦੇ। ਆ ਲਓ ਬਈ।
ਪੱਤੇ ਚਾਰ।
ਓਏ, ਉਹੀ ਕਢਾ ਦਿੰਦਾ।
ਥਾਪਾ ਥਾਪਾ ਸਾਡੀ, ਇੱਕ ਮਿੰਟ, ਇੱਕ ਮਿੰਟ।
ਓਏ, ਆ ਪਹਿਲਾਂ ਹੁਕਮ ਜਾਈ ਕਢਾ ਦੋ।
ਨਹੀਂ ਨਹੀਂ, ਉਹੀ ਹੈ, ਪੱਤੇ ਭਾਰੇ।
ਇਹ
ਫੇਰ ਵੀ ਆਪਣੇ ਕੋਲ ਹੈਗੀ। ਹੁਣ ਸਵਾ ਫਸ ਸਕਦੇ ਪਹਿਲਾਂ ਤਿੱਕੀ ਤੇਰੀ ਮਾਂ।
ਲਾ ਦੇ ਕੁੜੀਆਂ ਓਏ।
ਹੁਣ ਲਾ ਦੇ।
ਫੇਰ ਲਾਂਦੇ ਉਹ।
ਪੱਤਾ ਗਿੱਲਾ ਹੋ ਗਿਆ।
ਦੋ ਵਾਰ ਬਣ ਜੂਗਾ ਨਾ।
ਉਹ ਸੌਂ ਫਸੇ।
ਓਏ, ਐਂਡ ਤੇ ਲਾਉਣਾ ਸੀ ਪੱਤਾ ਤੁਸੀਂ ਹੌਲਾ ਜਿਹਾ।
ਆ ਲੈ।
ਆ ਜਾ, ਲੈ ਜਾ।
ਆ ਲੈ ਜਾ, ਫੜ ਕੇ ਰਾਹ ਆ ਫੜੋ ਆਪਸ ਸਮਾਨ।
ਦੇਖ ਕੇ ਲੈ ਜਾ। ਕੀ ਹੈ ਤੁਹਾਡੇ ਕੋਲ? ਕੀ ਕੀ ਰਹਿ ਗਿਆ?
ਬਸ ਸਾਡੇ ਕੋਲੇ, ਤੇਰੇ ਕੋਲ ਆ।
ਉਹ ਦੇਖ
ਲੈ ਕੁਛ ਸਿੱਟੋ। ਅਜੀ ਨਾ ਜੀ।
ਬਸ ਨਾਲ ਕੋਲ ਤਾਂ
ਸਕੀਮ ਆਈ ਵੀ ਸੀ ਸਾਡੇ ਕੋਲੇ ਜੀ ਨਾ ਜੀ।
ਆ ਭਾਬੀ।
ਬਚ ਗਏ।
ਬਚਾਇਆ ਕਿਹਨੇ ਆ? ਮੈਂ ਬਚਾਇਆ ਤੈਨੂੰ।
ਮਾਰ ਲੱਕ।
ਕਹਿੰਦੇ ਲੱਕ ਮਾਰ, ਭੱਜ ਗਈ।
ਬੋਲ ਲੈਂਦਾ ਸੀ ਯਾਰ, ਘੱਟ ਦਿਆ ਕਰ।
ਸੁੱਤੇ ਪਏ ਸੀਟ ਵੀ।
ਫੁਕਰੇ ਗੁੰਨੇ।
ਸ਼ਕਲਾਂ ਦੇਖੋ ਕਿਵੇਂ ਹੋਈਆਂ, ਐਨ ਥੱਕੇ ਪਏ ਆ। ਮੈਨੂੰ ਤਾਂ ਨੀਂਦ ਆਈ ਜਾਂਦੀ ਆ ਬਹੁਤ ਜ਼ਿਆਦਾ। ਸੌਣ ਲੱਗੇ ਸੀਗੇ ਹੁਣ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ।